ਸਤਿ ਸ਼੍ਰੀ ਅਕਾਲ, ਮੈਂ RajinderSinghBilga, ਤੁਸੀਂ ਵੇਖ ਰਹੇ ਹੋ BilgaNews Online। ਆਓ ਅੱਜ ਮੁੱਦੇ ਦੀ ਗੱਲ ਕਰਾਂਗੇ ਕਿ ਸਸਪੈਂਡ SHO Bhushan Kumar ਦਾ ਮਾਮਲਾ ਅਜੇ ਠੰਡਾ ਵੀ ਨਹੀਂ ਹੋਇਆ, ਜਦੋਂ ਕਿ ਜਲੰਧਰ ਦੇ ਇੱਕ ਹੋਰ SHO ਦੀ ਵੀਡੀਓ ਵਾਇਰਲ ਹੋ ਗਈ। ਇਸ ਤੇ ਚਰਚਾ ਕਰਨ ਤੋਂ ਪਹਿਲਾਂ ਰੋਜ਼ਾਨਾ ਦੀ ਤਰ੍ਹਾਂ ਆਓ ਤੁਹਾਨੂੰ ਅਸੀਂ ਪੰਜ ਅਹਿਮ ਖਬਰਾਂ ਦਾ ਸੰਖੇਪ ਸੁਣਾ ਦਿੰਦੇ ਹਾਂ। ਇਹ ਪੰਜ ਖਬਰਾਂ ਦਾ ਅਹਿਮ ਸੰਖੇਪ ਜਿਹੜਾ ਸੁਣਾਉਣ ਜਾ ਰਹੇ ਹਾਂ, ਕੱਲ ਅਖਬਾਰਾਂ ਦੀਆਂ ਮੇਨ ਸੁਰਖੀਆਂ ਦੀ ਇਹ ਖਬਰ ਹੈ। ਆਓ ਗੱਲ ਕਰਦੇ ਹਾਂ। ਪਹਿਲੀ ਖਬਰ ਹੈ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਅੱਜ ਪੰਥਕ ਰਵਾਇਤਾਂ ਅਨੁਸਾਰ ਦਸਤਾਰਬੰਦੀ ਹੋ ਗਈ। ਪਿਛਲੇ ਅੱਠ ਮਹੀਨਿਆਂ ਤੋਂ ਵਾਦ ਵਿਵਾਦ ਚੱਲ ਰਿਹਾ, ਅੱਜ ਉਸ ਵੇਲੇ ਸਮਾਪਤ ਹੋ ਗਿਆ ਜਦੋਂ ਸਾਬਕਾ ਗਿਆਨੀ ਰਘਬੀਰ ਸਿੰਘ, ਸਿੱਖ ਜਥੇਬੰਦੀਆਂ ਅਤੇ ਨਿਹੰਗ ਸਿੰਘ ਜਥੇਬੰਦੀਆਂ ਨੇ ਅੱਜ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਦਸਤਾਰਬੰਦੀ ਕਰ ਦਿੱਤੀ। ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਬੰਦੀਆਂ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰੀ ਮੰਨ ਲਿਆ ਗਿਆ। ਦੂਸਰੀ ਖਬਰ ਹੈ ਕਿ ਤਰਨ ਤਾਰਨ ਦੀ ਜਿਮਨੀ ਚੋਣ ਨੂੰ ਲੈ ਕੇ ਚੋਣ ਕਮਿਸ਼ਨ ਕੋਲ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਇੱਕ ਸ਼ਿਕਾਇਤ ਦਰਜ ਕਰਵਾਈ ਗਈ ਹੈ ਕਿ ਜਿਮਨੀ ਚੋਣ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਸੁਖਵਿੰਦਰ ਕੌਰ ਦੀ ਪੁੱਤਰੀ ਕੰਚਨਪ੍ਰੀਤ ਕੌਰ ਖਿਲਾਫ ਪੁਲਿਸ ਨੇ ਇੱਕ ਝੂਠਾ ਮਾਮਲਾ ਦਰਜ ਕੀਤਾ ਹੈ ਅਤੇ ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਧਮਕਾਇਆ ਡਰਾਇਆ ਜਾ ਰਿਹਾ, ਜਿਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਚੋਣ ਕਮਿਸ਼ਨ ਕੋਲ ਇਹ ਸ਼ਿਕਾਇਤ ਦਰਜ ਕਰਨੀ ਪਈ ਹੈ। ਤੀਸਰੀ ਖਬਰ ਹੈ ਕਿ ਰਾਜਪੁਰਾ ਮੋਹਾਲੀ ਰੇਲਵੇ ਲਾਈਨ ਲਈ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਨੂੰ ਚਿੱਠੀ ਲਿਖ ਕੇ ਜ਼ਮੀਨ ਦੀ ਅਕਵਾਇਰਨ ਲਈ ਅਕਵਾਇਰਿੰਗ ਕਰਨ ਲਈ ਮੰਗ ਕੀਤੀ ਹੈ। ਇਹ ਰੇਲਵੇ ਲਾਈਨ ਪਟਿਆਲਾ, ਰਾਜਪੁਰਾ, ਫਤਿਹਗੜ੍ਹ ਸਾਹਿਬ ਨੂੰ ਜੋੜੇਗੀ। ਆਓ ਤੁਹਾਨੂੰ ਚੌਥੀ ਖਬਰ ਦੋਸਤੋ ਸੁਣਾ ਦਿੰਦੇ ਹਾਂ ਕਿ ਪੁਨਰ ਸਰਜੀਤ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੇ ਇਹ ਐਲਾਨ ਕੀਤਾ ਹੈ ਕਿ ਸੋਮਵਾਰ ਨੂੰ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਡੀਸੀਆਂ ਨੂੰ ਇੱਕ ਮੈਮੋਰੰਡਮ ਦਿੱਤਾ ਜਾਊਗਾ। ਇਸ ਮੈਮੋਰੰਡਮ ਰਾਹੀਂ ਮੰਗ ਕੀਤੀ ਜਾਊਗੀ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਕਿਸਾਨਾਂ ਨੂੰ ਤੁਰੰਤ ਮੁਆਵਜ਼ਾ ਦਿੱਤਾ ਜਾਵੇ। ਝੋਨੇ ਦੇ ਘਟੇ ਝਾੜ ਕਾਰਨ, ਝੋਨੇ ਨੂੰ ਹਲਦੀ ਦੇ ਰੋਗ ਪਏ ਕਾਰਨ ਇਹ ਜੋ ਝਾੜ ਘਟਿਆ ਹੈ, ਇਸ ਨੂੰ ਲੈ ਕੇ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਕਿਸਾਨਾਂ ਨੂੰ ਮੁਆਵਜ਼ਾ ਦੇਵੇ। ਉੱਥੇ ਹੀ ਦੋਸਤੋ, ਪੰਜਵੀਂ ਖਬਰ ਤੁਹਾਨੂੰ ਸੁਣਾ ਦਿੰਦੇ ਹਾਂ ਕਿ ਅਦਾਕਾਰ ਸਤੀਸ਼ ਸ਼ਾਹ ਦਾ ਚੁਹੱਤਰ ਸਾਲ ਦੀ ਉਮਰ ਵਿੱਚ ਅੱਜ ਦੇਹਾਂਤ ਹੋ ਗਿਆ। ਉਹ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸ਼ਾਹ ਦੇ ਦੇਹਾਂਤ ਨੂੰ ਲੈ ਕੇ ਦੁੱਖ ਪ੍ਰਗਟ ਕੀਤਾ ਹੈ। ਸੋ ਦੋਸਤੋ, ਆਓ ਹੁਣ ਤੁਹਾਨੂੰ ਅੱਜ ਦੇ ਮੁੱਦੇ ਦੀ ਗੱਲ ਪ੍ਰੋਗਰਾਮ ਦੇ ਵਿੱਚ ਅਸੀਂ ਮਾਮਲਾ ਲਿਆ ਕਿ ਫਿਲੌਰ ਦੇ ਸਾਬਕਾ S H O, suspend S H O Bhushan Kumar ਵਾਲਾ ਮਾਮਲਾ ਅਜੇ ਠੰਡਾ ਨਹੀਂ ਪਿਆ, ਹੋਰ ਉਹਨਾਂ ਤੇ ਇੱਕ ਮਾਮਲਾ ਦਰਜ ਹੋ ਗਿਆ। ਇਸ ਮਾਮਲੇ ਨੇ ਪੰਜਾਬ ਭਰ ਵਿੱਚ, ਦੁਨੀਆ ਭਰ ਵਿੱਚ ਵੀਡੀਓ ਵਾਇਰਲ ਹੋਈਆਂ। ਉੱਥੇ ਹੀ ਜਲੰਧਰ ਦੇ ਬਸਤੀ ਬਾਵਾ ਖੇਲ ਦੇ ਐਸਐਚਓ ਦੇ ਖਿਲਾਫ ਇੱਕ ਵੀਡੀਓ ਵਾਇਰਲ ਹੋਇਆ। ਇਸ ਵੀਡੀਓ ਦੇ ਵਿੱਚ ਇਹ ਗੱਲ ਨਸ਼ਰ ਹੋਈ ਹੈ ਕਿ ਇਸ ਥਾਣੇ ਦੇ ਵਿੱਚ ਇੱਕ ਦੋਸ਼ੀ ਖਿਲਾਫ ਸੰਗੀਨ ਧਾਰਾਵਾਂ ਦੇ ਤਹਿਤ ਕੇਸ ਦਰਜ ਹੋਇਆ। ਉਕਤ ਦੋਸ਼ੀ ਭਗੌੜਾ ਹੋਣ ਕਰਕੇ ਉਸ ਦੇ ਖਿਲਾਫ ਵਾਰੰਟ ਜਾਰੀ ਹੋਇਆ। ਇਹ ਦੋਸ਼ੀ ਐਸਐਚਓ ਦੇ ਨਾਲ, ਐਸਐਚਓ ਇਸ ਦੋਸ਼ੀ ਦੇ ਨਾਲ ਆਮ ਵਾਂਗ ਗੱਲ ਕਰ ਰਿਹਾ ਹੈ, ਉਸ ਨੂੰ ਹਿਰਾਸਤ ਵਿੱਚ ਲੈਣ ਦੀ ਬਜਾਏ। ਇਹ ਵੀ ਗੱਲ ਸਾਹਮਣੇ ਆਈ ਆ ਕਿ ਉਸ ਨੂੰ ਇੱਕ ਚੌਂਕੀ ਵਿੱਚ ਸੁਰੱਖਿਆ ਪ੍ਰਦਾਨ ਕਰਨ ਦੀ ਗੱਲ ਸਾਹਮਣੇ ਆਈ ਹੈ। ਇਹ ਵੀਡੀਓ ਬੜੀ ਵੱਡੀ ਤਾਦਾਦ ਦੇ ਵਿੱਚ ਵਾਇਰਲ ਹੋਇਆ। ਇਸ ਨੂੰ ਲੈ ਕੇ ਇਸ ਐਸਐਚਓ ਦੇ ਉੱਤੇ ਵੀ ਜਿਹੜੀ ਗਾਜ ਆ ਉਹ ਡਿੱਗਣ ਦਾ ਜਿਹੜਾ ਇਹ ਵੀਡੀਓ ਵਾਇਰਲ ਹੋਇਆ। ਜੇ ਹੁਣ ਇਸ ਨੂੰ ਲੈ ਕੇ ਇਹ ਗੱਲ ਕਰ ਲਈਏ ਕਿ ਇਸ ਮਾਮਲੇ ਨੂੰ ਲੈ ਕੇ ਇਹ ਜਿਹੜਾ ਵੀਡੀਓ ਵਾਇਰਲ ਹੋਇਆ, ਅੱਜ ਜੇ ਦੇਖਿਆ ਜਾਵੇ ਕਿ ਲੋਕ ਪੁਲਿਸ ਦੇ ਖਿਲਾਫ ਜਿਵੇਂ ਇਹ ਵੀਡੀਓ ਵਾਇਰਲ ਕਰ ਰਹੇ ਆ, ਫਿਲੌਰ ਦੇ ਸਾਬਕਾ ਐਸਐਚਓ ਦੇ ਖਿਲਾਫ ਜਿਵੇਂ ਔਰਤਾਂ ਨੇ ਉਹ ਵੀਡੀਓ ਵਾਇਰਲ ਕੀਤੇ ਹੈ, ਜਿਨ੍ਹਾਂ ਦੇ ਵਿੱਚ ਭੂਸ਼ਣ ਕੁਮਾਰ ਲਗਾਤਾਰ ਫੋਨ ਕਰਕੇ ਅਸ਼ਲੀਲ ਗੱਲਾਂ ਕਰਦਾ ਰਿਹਾ।
ਇਹ ਸਭ ਨੂੰ ਲੈ ਕੇ ਇਸ ਸਭ ਕੁਝ ਨੂੰ ਲੈ ਕੇ ਕਿਹਾ ਜਾ ਸਕਦਾ ਕਿ ਪੁਲਿਸ ਨੂੰ ਹੁਣ ਬਹੁਤ ਸਤਰਕ ਰਹਿਣਾ ਪਊਗਾ। ਪੁਲਿਸ ਜਿਹੜੀ ਪਿਛਲੇ ਸਮੇਂ ਤੋਂ ਬੇਝਿਜਕ ਹੈ, ਬੇਪਰਵਾਹ ਹੈ, ਇਹ ਦੋ ਮਾਮਲਿਆਂ ਨੂੰ ਲੈ ਕੇ ਜਿਵੇਂ ਵੀਡੀਓ ਸਾਹਮਣੇ ਆਏ ਆ, ਇਹਨਾਂ ਮਾਮਲਿਆਂ ਨੇ ਪੁਲਿਸ ਦੀ ਕਾਰਗੁਜ਼ਾਰੀ ਤੇ ਪ੍ਰਸ਼ਨ ਚਿੰਨ੍ਹ ਲਗਾ ਦਿੱਤਾ ਹੈ। ਭੂਸ਼ਣ ਕੁਮਾਰ ਦੀਆਂ ਲਗਾਤਾਰ ਜਿਹੜੀਆਂ ਮੁਸ਼ਕਲਾਂ ਵੱਧ ਰਹੀਆਂ, ਜਿੱਥੇ ਉਹਨਾਂ ਤੇ ਪਹਿਲਾ ਕੇਸ ਇਹ ਦਰਜ ਹੋਇਆ ਸੀ ਕਿ ਉਹਨਾਂ ਨੇ ਫਿਲੌਰ ਵਿੱਚ ਇੱਕ ਪੀੜਤ ਲੜਕੀ ਦੀ ਮਾਂ ਨੂੰ ਫੋਨ ਕਰਕੇ ਜਿੱਥੇ ਉਹਨਾਂ ਨਾਲ ਅਸ਼ਲੀਲ ਗੱਲਾਂ ਕੀਤੀਆਂ, ਉੱਥੇ ਸਰੀਰਕ ਸ਼ੋਸ਼ਣ ਨੂੰ ਲੈ ਕੇ ਲੜਕੀ ਦੀ ਮਾਂ ਨੇ ਦਿੱਤੇ ਬਿਆਨ ਦੇ ਤਹਿਤ ਉਹਨਾਂ ਤੇ ਕੇਸ ਦਰਜ ਹੋਇਆ। ਕੇਸ ਦੇ ਵਿੱਚ ਵਾਧਾ ਕੀਤਾ ਗਿਆ, ਪੋਕਸੋ ਐਕਟ ਲੱਗਾ ਤੇ ਉੱਥੇ ਹੀ ਹੁਣ ਡੀਐਸਪੀ ਸਰਬਣ ਸਿੰਘ ਬੱਲ ਨੇ ਜਿਵੇਂ ਦੱਸਿਆ ਕਿ ਇੱਕ ਹੋਰ ਪੀੜਤਾ ਲੜਕੀ ਜਿਸ ਦੇ ਘਰ ਐਸਐਚਓ ਰਹੇ ਭੂਸ਼ਣ ਕੁਮਾਰ, ਜਦੋਂ ਉਹ ਥਾਣਾ ਫਿਲੌਰ ਦੇ ਐਸਐਚਓ ਸੀ, ਉਸ ਸਮੇਂ ਉਹਨਾਂ ਨੇ ਇੱਕ ਜਾਂਚ ਦੇ ਮਾਮਲੇ ਦੇ ਸੰਬੰਧ ਵਿੱਚ ਉਹਨਾਂ ਦੇ ਘਰ ਗਏ ਸੀ। ਉਸ ਦੌਰਾਨ ਉਹਨਾਂ ਨੇ ਉਸ ਲੜਕੀ ਦਾ ਨੰਬਰ ਲੈ ਕੇ ਉਸ ਨੂੰ ਵਾਰ-ਵਾਰ ਫੋਨ ਕਰਨੇ, ਉਸ ਨਾਲ ਫੋਨ ਉੱਤੇ ਅਸ਼ਲੀਲ ਗੱਲਾਂ ਕਰਨ ਦੇ ਦੋਸ਼ ਐਸਐਚਓ ਭੂਸ਼ਣ ਕੁਮਾਰ ਤੇ ਲੱਗੇ। ਉਕਤ ਲੜਕੀ ਤੇ ਲੜਕੀ ਦਾ ਪਰਿਵਾਰ ਐਸਐਚਓ ਦੇ ਡਰ ਭੈ ਤੋਂ ਘਰ ਛੱਡ ਗਿਆ ਸੀ। ਉਕਤ ਪਰਿਵਾਰ ਘਰ ਛੱਡ ਕੇ ਆਪਣੇ ਰਿਸ਼ਤੇਦਾਰ ਦੇ ਰਹਿਣ ਲੱਗ ਪਿਆ। ਇਸ ਮਾਮਲੇ ਨਾਲ ਸੰਬੰਧਿਤ ਵੀ ਜਦੋਂ ਭੂਸ਼ਣ ਕੁਮਾਰ ਦੇ ਖਿਲਾਫ ਇਹ ਸ਼ਿਕਾਇਤ ਆਈ ਤੇ ਇਸ ਮਾਮਲੇ ਦੇ ਸੰਬੰਧ ਵਿੱਚ ਵੀ ਇੱਕ ਹੋਰ ਮਾਮਲਾ ਸਸਪੈਂਡ ਭੂਸ਼ਣ ਕੁਮਾਰ ਦੇ ਖਿਲਾਫ ਦਰਜ ਹੋ ਗਿਆ। ਸੋ ਦੋਸਤੋ, ਇਹ ਮੁੱਦੇ ਦੀ ਗੱਲ ਪ੍ਰੋਗਰਾਮ ਦੇ ਵਿੱਚ ਜਿਵੇਂ ਅੱਜ ਤੁਹਾਡੇ ਸਾਹਮਣੇ ਇਹ ਜਲੰਧਰ ਦੇ ਬਸਤੀ ਬਾਵਾ ਖੇਲ ਪੁਲਿਸ ਸਟੇਸ਼ਨ ਦਾ ਐਸਐਚਓ ਜਿਸ ਦੇ ਖਿਲਾਫ ਉਹਨਾਂ ਦੇ ਵੀਡੀਓ ਵਾਇਰਲ ਹੋਇਆ, ਉਹਦੀ ਗੱਲ ਕੀਤੀ ਹੈ। ਭੂਸ਼ਣ ਕੁਮਾਰ ਨਾਲ ਸੰਬੰਧਿਤ ਪਿਛਲੇ ਮਾਮਲੇ ਜਿਹੜੇ ਵਾਇਰਲ ਹੋਇਆ, ਉਹਦੀ ਤੁਹਾਨੂੰ ਦੋਸਤੋ ਗੱਲ ਸੁਣਾਈ ਹੈ। ਇਸ ਮਾਮਲੇ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਹੈ, ਤੁਸੀਂ ਸਾਡੇ ਕਮੈਂਟ ਬਾਕਸ ਵਿੱਚ ਆਪਣੀ ਰਾਏ ਲਿਖ ਸਕਦੇ ਹੋ। ਵੀਡੀਓ ਚੰਗਾ ਲੱਗਾ ਲਾਈਕ ਕਰਨਾ ਅਤੇ ਅੱਗੇ ਸ਼ੇਅਰ ਕਰਨਾ ਨਾ ਭੁੱਲਣਾ। ਦੋਸਤੋ, ਜਾਂਦੇ ਜਾਂਦੇ ਤੁਹਾਨੂੰ ਮੁੜ ਫੇਰ ਅਪੀਲ ਕਰ ਲੈਂਦੇ ਹਾਂ ਕਿ BilgaNews Online ਨੂੰ ਭਾਵੇਂ ਤੁਸੀਂ YouTube ਤੇ ਸੁਣਦੇ ਹੋ, ਦੇਖਦੇ ਹੋ, ਜਾਂ BilgaNews Online Facebook page ਤੇ ਵੇਖਦੇ ਹੋ, ਅਜੇ ਵੀ ਸਬਸਕ੍ਰਾਈਬ ਨਹੀਂ ਕੀਤਾ, ਪੇਜ ਨੂੰ ਫੋਲੋ ਨਹੀਂ ਕੀਤਾ, ਇੱਕ ਉਂਗਲ ਦੇ ਟੱਚ ਨਾਲ ਤੁਸੀਂ ਸਾਡੇ ਇਸ ਪਰਿਵਾਰ ਵਿੱਚ ਵਾਧਾ ਕਰ ਸਕਦੇ ਹੋ। ਆਓ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ ਫੇਰ ਤੁਹਾਡੇ ਲਈ ਇੱਕ ਮੁੱਦੇ ਦੀ ਗੱਲ ਪ੍ਰੋਗਰਾਮ ਲੈ ਕੇ ਆਵਾਂਗੇ। ਉਸ ਵੇਲੇ ਤੱਕ ਦਿਓ ਇਜਾਜ਼ਤ। ਧੰਨਵਾਦ।